ਸੀਟ ਜਿੱਤ ਸਕੇ। ਬਠਿੰਡਾ ਤੋਂ ਇੱਕ ਦਿਲਚਸਪ ਖਬਰ ਸਾਹਮਣੇ ਆਈ ਹੈ ਕਿ ਇੱਥੋਂ ਆਜ਼ਾਦ ਉਮੀਦਵਾਰ ਵਜੋਂ ਕੈਨੇਡਾ ਦਾ ਰਹਿਣ ਵਾਲਾ ਨੌਜਵਾਨ ਗੁਰਬਰਨ ਸਿੰਘ ਵੀ ਚੋਣ ਲੜ ਰਿਹਾ ਹੈ। ਭਾਵੇਂ ਉਹ ਕੈਨੇਡਾ ਦੇ ਵਿੱਚ ਬੈਠਾ ਹੈ, ਪਰ ਚੋਣ ਬਠਿੰਡੇ ਲੜ ਰਿਹਾ ਹੈ ਤੇ ਆਨਲਾਈਨ ਤਰੀਕੇ ਦੇ ਨਾਲ ਆਪਣੀ ਮੁਹਿੰਮ ਚਲਾ ਰਿਹਾ ਹੈ। ਉਹ ਕੈਨੇਡਾ ਤੋਂ ਨਾਮਜ਼ਦਗੀ ਪਰਚਾ ਭਰਨ ਪੰਜਾਬ ਆਇਆ ਸੀ ਤੇ ਫਿਰ ਵਾਪਸ ਚਲਾ ਗਿਆ ਤੇ ਆਨਲਾਈਨ ਤਰੀਕੇ ਦੇ ਨਾਲ ਰੋਜ਼ਾਨਾ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕਰਕੇ ਚੋਣ ਪ੍ਰਚਾਰ ਕਰ ਰਿਹਾ ਹੈ। ਗੁਰਬਰਨ ਸਿੰਘ ਨੇ ਕਿਹਾ ਕਿ ਸਾਡੇ ਵੀ ਆਪਣੀ ਮਿੱਟੀ ਪ੍ਰਤੀ ਕੁਝ ਦਰਦ ਨੇ, ਜਦੋਂ ਮੌਜੂਦਾ ਸਿਆਸੀ ਮਾਹੌਲ ਦੇਖਦੇ ਹਾਂ ਤਾਂ ਚੀਸ ਪੈਂਦੀ ਹੈ। ਗੁਰਬਰਨ ਸਵਾਲ ਕਰਦਾ ਹੈ ਕਿ ਮਾਨਸਾ ਦੇ ਵਿੱਚ ਅੱਜ ਤੱਕ ਦੱਸੋ ਪੁਰਾਣੇ ਸੰਸਦ ਮੈਂਬਰਾਂ ਨੇ ਕਿੰਨੇ ਕੁ ਪ੍ਰੋਜੈਕਟ ਲੈ ਕੇ ਆਂਦੇ। ਗੁਰਬਰਨ ਸਿੰਘ ਮੁਤਾਬਿਕ ਏਮਸ ਤਾਂ ਮੌੜ ਜਾਂ ਮਾਨਸਾ ਕੈਂਚੀਆਂ ਤੇ ਬਣਾਉਣਾ ਚਾਹੀਦਾ ਸੀ, ਪਰ ਹੁਕਮਰਾਨਾਂ ਨੇ ਆਪਣੇ ਇਲਾਕੇ ਵਿੱਚ ਬਣਾ ਲਿਆ। ਮਾਨਸਾ ਦੇ ਪਿੰਡ ਮੋਹਰ ਸਿੰਘ ਦਾ ਰਹਿਣ ਵਾਲਾ ਗੁਰਬਰਨ ਸਿੰਘ ਕਰੀਬ ਡੇਢ ਦਹਾਕਾ ਪਹਿਲਾਂ ਪੜ੍ਹਾਈ ਲਈ ਕੈਨੇਡਾ ਗਿਆ ਸੀ। ਉਸਨੇ ਇੰਜੀਨੀਅਰਿੰਗ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੈ। ਖੁਦ ਕੁਆਲਿਟੀ ਕੰਟਰੋਲ ਮੈਨੇਜਰ ਹੈ ਤੇ ਪਤਨੀ ਉਸਦੀ ਬਿਜ਼ਨਸ ਕਰਦੀ ਹੈ। ਗੁਰਬਰਨ ਸਿੰਘ ਦੀ ਐਫੀਡੇਵਿਟ ਦੇ ਮੁਤਾਬਿਕ ਕੈਨੇਡਾ ਦੇ ਵਿੱਚ ਉਸਦੇ ਕੋਲ ਕਰੀਬ ਅੱਠ ਕਰੋੜ ਸੋਲਾਂ ਲੱਖ ਦੀ ਜਾਇਦਾਦ ਹੈ ਤੇ ਤਿੰਨ ਕਰੋੜ ਤਿਹੱਤਰ ਲੱਖ ਦਾ ਕਰਜ਼ਾ ਵੀ ਹੈ। ਹਾਲਾਂਕਿ ਉਹ ਆਮ ਆਦਮੀ ਪਾਰਟੀ ਦਾ ਪੁਰਾਣਾ ਹਮਾਇਤੀ ਹੈ, ਪਰ ਆਮ ਆਦਮੀ ਪਾਰਟੀ ਤੋਂ ਉਹ ਅੱਕ ਚੁੱਕਿਆ ਹੈ, ਐਡਮਿੰਟਨ ਦੇ ਵਿੱਚ ਰਹਿੰਦਾ ਹੈ। ਗੁਰਬਰਨ ਸਿੰਘ ਨੂੰ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਕੈਨੇਡਾ ਤੋਂ ਪ੍ਰਚਾਰ ਕਰਕੇ ਕਾਮਯਾਬ ਕਿਵੇਂ ਹੋਵੇਗਾ, ਤਾਂ ਉਹਨੇ ਕਿਹਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਨੇ ਅਸੈਂਬਲੀ ਦੇ ਵਿੱਚ ਬੰਬ ਅੰਗਰੇਜ਼ ਸਰਕਾਰ ਨੂੰ ਜਗਾਉਣ ਵਾਸਤੇ ਸੁੱਟਿਆ ਸੀ, ਇਸੇ ਤਰ੍ਹਾਂ ਉਹ ਵੀ ਕਾਗਜ਼ ਦਾਖਲ ਕਰਕੇ ਸੁੱਤਿਆਂ ਨੂੰ ਜਗਾਉਣਾ ਚਾਹੀਦਾ ਹੈ। ਹਾਲਾਂਕਿ ਉਹ ਦੱਸਦਾ ਹੈ ਕਿ ਉਸ ਨੂੰ ਪੜ੍ਹੇ ਲਿਖਿਆਂ ਦੀ ਹਮਾਇਤ ਮਿਲ ਰਹੀ ਹੈ, ਉਹ ਸਿਰਫ ਇੱਕ ਚਿਣਗ ਲਾਉਣਾ ਚਾਹੁੰਦਾ ਹੈ।